ਸਰਹੱਦੀ ਇਲਾਕਿਆਂ ਦੇ ਦੌਰੇ ਦੌਰਾਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਮਹਿੰਦੀਪੁਰ ਵਾਸੀਆਂ ਵੱਲੋਂ ਕਾਲੀਆਂ ਪੱਟੀਆਂ ਦੇ ਨਾਲ ਵਿਰੋਧ ਕੀਤਾ ਗਿਆ। ਪਿੰਡ ਵਾਸੀਆਂ ਦਾ ਰੋਸ ਹੈ ਕਿ ਬਰਗਾੜੀ ਬੇਅਦਬੀ ਮਾਮਲੇ ਤੋਂ ਬਾਅਦ ਕਈ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਪਰ ਬਾਦਲ ਸਰਕਾਰ ਨੇ ਇਸ ਸੰਬੰਧੀ ਹਾਲੇ ਤੱਕ ਕੋਈ ਪੁਖਤਾ ਕਦਮ ਨਹੀਂ ਚੁੱਕੇ।
ਜਾਣ ਕੇ ਸਰਕਾਰ ਇਲੈਕਸ਼ਨ ਵਾਸਤੇ ਇਹ ਕੰਮ ਕਰ ਰਹੀ ਆ। 1.5 ਸਾਲ ਹੋ ਗਿਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਅਜੇ ਤੱਕ ਕੁਛ ਨਹੀਂ ਨਾ ਫੜਿਆ। ਉਹ ਗਗਨੇਜਾ ਦੇ ਉਸੇ ਵੇਲੇ ਮਗਰ ਪੈ ਗਏ, ਕੁਰਾਨ ਦੇ ਉਸੇ ਵੇਲੇ ਲੱਭ ਗਏ, ਹੋਰ ਸਾਰੇ ਥਾਵਾਂ ਦੇ ਇੰਡੀਅਨ ਦੀ ਆ, BBC ਔਰ CBI ਆ ਜਾਂਦੀ ਆ, ਪਰ ਗੁਰੂ ਗ੍ਰੰਥ ਸਾਹਿਬ ਦੇ ਇਹ ਕੀ ਦੁਸ਼ਮਣੀ ਇਹਦੀ? ਅਸੀਂ ਬਾਦਲ ਸਾਹਿਬ ਨੂੰ ਪੁੱਛਦੇ ਹਾਂ, ਕੀ ਦੁਸ਼ਮਣੀ ਗੁਰੂ ਗ੍ਰੰਥ ਸਾਹਿਬ ਨਾਲ ਦੀ? ਗੁਰੂ ਗ੍ਰੰਥ ਸਾਹਿਬ 86 ਥਾਵਾਂ ਤੇ, ਐਦੋਂ ਪਹਿਲਾਂ 86 ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਜਾਂ ਤਾਂ ਪਾੜ ਦਿੱਤਾ ਗਿਆ ਜਾਂ ਸਾੜ ਦਿੱਤਾ ਗਿਆ। ਅਸੀਂ ਪੁੱਛਦੇ ਹਾਂ ਪੰਥਕ ਸਰਕਾਰ ਨੂੰ, ਇਹ ਕੀ ਇਹਨਾਂ ਦੀ ਪੰਥਕ ਹੈ? ਇਹ ਕਾਹਦੇ ਵਾਸਤੇ ਪੰਥ ਨੇ?
ਸਰਹੱਦੀ ਇਲਾਕੇ ਖੇਮਕਰਨ ਦੇ ਇਸ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਰਕਾਰ ਦੀ ਕਿਸੇ ਵੀ ਗ੍ਰਾਂਟ ਦੀ ਲੋੜ ਨਹੀਂ, ਕਿਉਂਕਿ ਚੋਣਾਂ ਨੇੜੇ ਆਉਣ ਦੇ ਮੱਦੇਨਜ਼ਰ ਸਰਕਾਰ ਉਹਨਾਂ ਨੂੰ ਝੂਠੀ ਹਮਦਰਦੀ ਵਿਖਾ ਰਹੀ ਹੈ। ਤਰਨਤਾਰਨ ਤੋਂ ਮਨਵੰਦਰ ਮਿਲਾਪ, Jagbani ਟੀਵੀ।